DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਪੰਜਾਬ ਦੇ ਵਿੱਚ ਪਿਛਲੇ ਦਿਨੀ ਸਰਪੰਚੀ ਦੀਆਂ ਇਲੈਕਸ਼ਨ ਲੰਘ ਕੇ ਗਈਆਂ ਨੇ ਔਰ ਪੰਜਾਬ ਦੇ ਲੋਕਾਂ ਨੇ ਇਸ ਵਾਰ ਯੂਥ ਨੂੰ, ਨੌਜਵਾਨਾਂ ਨੂੰ ਅੱਗੇ ਲੈ ਕੇ ਆਏ ਨੇ। ਬਹੁਤ ਸਾਰੇ ਨੌਜਵਾਨ ਇਲੈਕਸ਼ਨ ਜਿੱਤੇ ਵੀ ਨੇ। ਤੁਹਾਡੀ ਮੁਲਾਕਾਤ ਅੱਜ ਇੱਕ ਅਜਿਹੇ ਨੌਜਵਾਨ ਨਾਲ ਕਰਾਵਾਂਗੇ ਜੋ ਕਿ ਵਿਦੇਸ਼ੋਂ ਆਪਣੇ ਵਤਨ ਪੰਜਾਬ ਪਹੁੰਚਦਾ, ਪਾਰਟੀਸਪੇਟ ਕਰਦਾ ਅਤੇ ਸਰਪੰਚੀ ਦੀ ਇਲੈਕਸ਼ਨ ਜਿੱਤਦਾ। ਗੱਲਬਾਤ ਕਰਾਂਗੇ ਕਿਉਂਕਿ ਵਰਣਨਯੋਗ, ਜ਼ਿਕਰਯੋਗ ਇੱਕ ਗੱਲ ਇਹ ਵੀ ਆ, ਜਿੱਥੇ ਅੱਜ ਪੰਜਾਬ ਦੇ ਨੌਜਵਾਨ ਫੋਰਨ ਦਾ ਰੁਖ ਕਰ ਰਹੇ ਨੇ, ਉੱਥੇ ਹੀ ਇਹ ਨੌਜਵਾਨ ਆਪਣੇ ਵਤਨ ਪੰਜਾਬ ਪਹੁੰਚਦਾ ਅਤੇ ਸਰਪੰਚ ਬਣਦਾ। ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭਾਜੀ, ਕੀ ਨਾਮ ਹੈ?
ਮਨਪ੍ਰੀਤ ਸਿੰਘ ਜੀ।
ਅੱਜ ਕੱਲ੍ਹ ਨੌਜਵਾਨ ਵਿਦੇਸ਼ਾਂ ਨੂੰ ਰੁਖ ਕਰ ਰਹੇ ਨੇ, ਪਰ ਤੁਸੀਂ ਵਿਦੇਸ਼ੋਂ ਇੱਥੇ ਆਏ, ਇਲੈਕਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ ਔਰ ਜਿੱਤੇ, ਕੀ ਵਿਜ਼ਨ ਲੈ ਕੇ ਤੁਰੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਜਿਹੜਾ ਪਹਿਲਾ ਸਭ ਤੋਂ ਜਿਹੜਾ ਮੇਨ ਵਿਜ਼ਨ ਤਾਂ ਅਸੀਂ ਇਹ ਲੈ ਕੇ ਤੁਰੇ, ਅਸੀਂ ਚਾਹੁੰਦੇ ਜਿਹੜਾ ਸਾਡਾ ਪਿੰਡ ਹੈ ਉਹ ਪੰਜਾਬ ਦਾ ਸਾਰਿਆਂ ਨਾਲੋਂ ਸੋਹਣਾ ਪਿੰਡ ਹੋਵੇ।
ਹੂੰ ਹੂੰ
ਤੇ ਉਹ ਹੋਵੇ ਕਿਵੇਂ? ਕਿਉਂਕਿ ਜਦੋਂ ਅਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਹਾਂ ਜਾਂ ਅਸੀਂ ਆਸਟ੍ਰੇਲੀਆ ਜਾਂ ਅਸੀਂ ਮੋਹਾਲੀ ਦੀ ਗੱਲ ਕਰ ਜਿੱਥੇ ਸਾਡਾ ਵਪਾਰ ਹੈ, ਅਸੀਂ ਉੱਥੇ ਵੀ ਦੇਖਿਆ, ਉੱਥੇ ਕੀ ਹੈ ਵੀ ਤੁਹਾਨੂੰ ਹਰੇਕ ਚੀਜ਼ ਪਿੱਛੇ ਟੈਕਸ ਦੇਣਾ ਪੈਂਦਾ ਤੇ ਤੁਹਾਨੂੰ ਸਰਕਾਰ ਨੂੰ ਦੇਣਾ ਪੈਂਦਾ ਵੀ ਅਸੀਂ ਇੱਥੇ ਰਹਿਣਾ ਹੈ। ਤੇ ਪਿੰਡ ਇੱਕ ਇਹੋ ਜਿਹੀ ਇਕਾਈ ਹੈ ਜਿੱਥੇ ਸਰਕਾਰ ਦਿੰਦੀ ਹੈ ਵੀ ਤੁਸੀਂ ਪਿੰਡ ਨੂੰ ਡਿਵੈਲਪ ਕਰੋ, ਪਰ ਤਾਂ ਵੀ ਸਾਡੇ ਪਿੰਡ ਜਿਹੜੇ ਡਿਵੈਲਪ ਨਹੀਂ ਹੋ ਰਹੇ।
ਹੂੰ ਹੂੰ ਹੂੰ
ਅਸੀਂ 70-75 ਸਾਲਾਂ ਤੋਂ ਸਿਰਫ ਗਲੀਆਂ ਨਾਲੀਆਂ ਦੇ ਵਿਕਾਸ ਦੇ ਵਿੱਚ ਉਲਝੇ ਹੋਏ ਹਾਂ, ਜਿਹੜੀਆਂ ਕਿ ਨਾ ਹਜੇ ਪੂਰੀਆਂ ਹੋਈਆਂ ਨੇ, ਸ਼ਾਇਦ ਅੱਗੇ ਨਾ ਵੀ ਹੋਣ।
ਹੂੰ
ਉਹ ਤੋਂ ਅੱਗੇ ਨਹੀਂ ਸੋਚਿਆ ਜਾਂਦਾ ਵੀ ਇਕੱਲੇ ਗਲੀਆਂ ਨਾਲੀਆਂ ਨੂੰ ਹੀ ਵਿਕਾਸ ਮੰਨਿਆ ਜਾਂਦਾ। ਅਸੀਂ ਕੁਝ ਕਰਕੇ ਦਿਖਾਉਣਾ ਚਾਹੁੰਦੇ ਹਾਂ ਵੀ ਗਲੀਆਂ ਨਾਲੀਆਂ ਤੋਂ ਉੱਪਰ ਵੀ ਬਹੁਤ ਕੁਝ ਹੈ। ਅਸੀਂ ਆਪਣੇ ਪਿੰਡ ਨੂੰ ਇੱਕ ਮਾਡਲ ਪਿੰਡ ਬਣਾਉਣਾ ਚਾਹੁੰਦੇ ਹਾਂ, ਜਿੱਥੇ ਨਾ ਤਾਂ ਨਸ਼ਾ ਹੋਊਗਾ, ਸਰਬੱਤ ਦਾ ਭਲਾ ਹੋਊਗਾ ਤੇ ਹਰੇਕ ਦੀ ਜਿਹੜੀ ਆ ਕਦਰ ਹੋਊਗੀ। ਕੋਈ ਵੀ ਸਾਡੇ ਨਗਰ ਦਾ ਹੈ, ਕੋਈ ਵੀ ਵਾਸੀ ਆ, ਅਸੀਂ ਉਹਦੇ ਨਾਲ ਰਲ ਕੇ ਇੱਕ ਭਾਈਚਾਰੇ ਦਾ ਸੁਨੇਹਾ ਉਹ ਸਾਰੇ ਪੰਜਾਬ ਨੂੰ ਦੇਣਾ ਚਾਹੁੰਦੇ ਹਾਂ ਵੀ ਇੱਕ ਮਾਡਲ ਪਿੰਡ ਇਸ ਤਰ੍ਹਾਂ ਦਾ ਹੋ ਸਕਦਾ।
ਹੂੰ ਆ ਕਿੰਨਾ ਸਮਾਂ ਵਿਦੇਸ਼ 'ਚ ਤੁਸੀਂ ਬਤੀਤ ਕੀਤਾ?
ਅਸੀਂ ਵਿਦੇਸ਼ ਦੇ ਵਿੱਚ ਤਕਰੀਬਨ 5 ਤੋਂ 6 ਮਹੀਨੇ ਅਸੀਂ ਬਾਹਰ ਰਹਿੰਦੇ ਸੀ, 5 ਤੋਂ 6 ਮਹੀਨੇ ਅਸੀਂ ਇੱਥੇ ਰਹਿੰਦੇ ਹਾਂ, ਇੰਡੀਆ ਰਹਿੰਦੇ ਹਾਂ। ਸਾਡਾ ਮੋਹਾਲੀ ਦੇ ਵਿੱਚ ਆਪਦਾ ਵਪਾਰ ਹੈ, ਰੀਅਲ ਅਸਟੇਟ ਦਾ ਤੇ ਆਰਕੀਟੈਕਚਰ ਦਾ ਤੇ ਬਿਲਡਰ ਦਾ। ਸਾਡੀ ਆਪਦੀ ਫਰਮ ਹੈ, 2016 ਤੋਂ ਰਜਿਸਟਰਡ ਹੈ। ਪਰ ਅਸੀਂ ਚਾਹੁੰਦੇ ਹਾਂ, ਸਾਡਾ ਉੱਥੇ ਰਹਿੰਦੇ ਮੋਹਾਲੀ ਕੰਮ ਕਾਰ ਕਰਦੇ ਹਾਂ ਵੀ ਜਾਂ ਬਾਹਰ ਜਾਂਦੇ ਦਾ ਵੀ ਸਾਡਾ ਇੱਕੋ ਮਨ ਸੀ ਵੀ ਨਹੀਂ, ਅਸੀਂ ਪਿੰਡ ਰਹਿਣਾ, ਅਸੀਂ ਪਿੰਡ ਰਹਿਣਾ। ਤਾਂ ਕਰਕੇ ਅਸੀਂ ਪਿੰਡ ਦੇ ਵਿੱਚ ਜਿਹੜਾ ਆਪਣਾ ਮਕਾਨ ਹੈ, ਇਹ ਅਸੀਂ ਪਿੰਡ ਦੇ ਵਿੱਚ ਬਣਾਇਆ ਸੀ ਵੀ ਸਾਡਾ ਲਗਾਅ ਸ਼ੁਰੂ ਤੋਂ ਹੀ ਪਿੰਡ ਦੇ ਨਾਲ ਬਹੁਤ ਸੀ। ਹੁਣ ਜਦੋਂ ਅਸੀਂ ਬਾਹਰੋਂ ਵਾਪਸ ਆਏ ਹਾਂ ਦੁਬਾਰਾ, ਸਾਡਾ ਮਨ ਸੀ ਵੀ ਅਸੀਂ ਕੁਛ ਨਾ ਕੁਛ ਪਿੰਡ ਦੇ ਲਈ ਡੋਨੇਟ ਕਰੀਏ। ਜਦੋਂ ਅਸੀਂ ਪਿੰਡ ਲਈ ਡੋਨੇਟ ਕਰਨ ਦੀ ਵਾਰੀ ਆਈ, ਫਿਰ ਲੱਗਿਆ ਯਾਰ ਵੀ ਪਿੰਡ ਨੂੰ ਤਾਂ ਆਲਰੇਡੀ ਇੰਨਾ ਕੁਛ ਆ ਚੁੱਕਿਆ, ਪਰ ਪਿੰਡ ਦੇ ਵਿੱਚ ਗੱਲ ਤਾਂ ਕੋਈ ਬਣੀ ਨਹੀਂ ਵੀ ਜੇ ਅਸੀਂ ਕੁਛ ਦੇ ਦਾਂਗੇ ਤਾਂ ਉਹਦੇ ਨਾਲ ਵੀ ਕੀ ਹੋ ਜਾਊਗਾ, ਕਿਉਂਕਿ ਸੋਚ ਨਹੀਂ ਹੈ, ਵਿਜ਼ਨ ਨਹੀਂ ਹੈਗਾ।
ਫਿਰ ਅਸੀਂ ਉਹ ਚੀਜ਼ ਨੂੰ ਛੱਡ ਕੇ, ਉਹ ਚੀਜ਼ ਨੂੰ ਅਸੀਂ ਪਿੱਛੇ ਰੱਖ ਕੇ ਸੋਚਿਆ ਵੀ ਨਹੀਂ, ਇਹ ਖੁਦੇ ਕਰਿਆ ਜਾਵੇ ਕਿਉਂ ਨਾ। ਫਿਰ ਉਹਦੇ ਵਿੱਚ ਸਾਡਾ ਪਿੰਡ ਦੇ ਲੋਕਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਅਸੀਂ ਸਾਰੇ ਪਿੰਡ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਸਰਬਸੰਮਤੀ ਨਾਲ ਬਣੇ ਹੋ ਜਾਂ ਇਲੈਕਸ਼ਨ ਬਾਈ ਇਲੈਕਸ਼ਨ?
ਨਹੀਂ ਜੀ, ਅਸੀਂ ਇਲੈਕਸ਼ਨ ਦੇ ਨਾਲ ਜਿੱਤੇ ਹਾਂ ਤੇ ਸਾਡੇ ਪਿੰਡ ਟੋਟਲ 903 ਵੋਟਾਂ ਪੋਲ ਹੋਈਆਂ ਨੇ ਤੇ ਉਹਦੇ ਵਿੱਚੋਂ ਸਾਨੂੰ 561 ਵੋਟਾਂ, 581, 581 ਵੋਟਾਂ ਜਿਹੜੀਆਂ ਸਾਨੂੰ ਉਹ ਪੋਲ ਹੋਈਆਂ ਨੇ।
ਪਿੰਡ ਦੇ ਕਿਹੜੇ ਵਿਕਾਸ ਕਾਰਜ ਆ ਜਿਹੜੇ ਤੁਸੀਂ ਸ਼ੁਰੂ ਕਰ ਚੁੱਕੇ ਹੋ?
ਅਸੀਂ ਪਿੰਡ ਦੇ ਵਿੱਚ ਤੀਆਂ ਮਨਾਈਆਂ ਸੀ। ਸਭ ਤੋਂ ਪਹਿਲਾਂ ਜਿਹੜਾ ਅਸੀਂ ਕੰਮ ਕਰਿਆ ਸੀ, ਕਿਉਂਕਿ ਲੋਕ ਕਹਿੰਦੇ ਸੀ ਜਦੋਂ ਮੈਂ ਪਿੰਡ ਆਇਆ, ਉਹ ਕਹਿੰਦੇ ਵੀ ਐਂ ਕਰੋ ਵੀ ਆਪਾਂ ਇਲੈਕਸ਼ਨ ਤਾਂ ਲੜਨ ਲੱਗੇ ਆ, ਵੀ ਐਂ ਕਰੋ ਫਿਰ ਦਾਰੂ ਦੀ ਤਿਆਰੀ ਕਰੋ। ਮੈਂ ਕਿਹਾ ਵੀ ਉਹ ਕਿਉਂ? ਉਹ ਕਹਿੰਦੇ ਵੀ ਦਾਰੂ ਵੰਡਣੀ ਪਊਗੀ। ਮੈਂ ਕਿਹਾ ਵੀ ਨਹੀਂ, ਵੀ ਨਸ਼ਾ ਤਾਂ ਆਪਾਂ ਨੇ ਵੰਡਣਾ ਨਹੀਂ। ਕਹਿੰਦੇ ਵੀ ਨਹੀਂ। ਮੈਂ ਕਿਹਾ ਫਿਰ ਅਸੀਂ ਤਾਂ ਸ਼ੁਰੂਆਤ ਨਵੀਂ ਕਰਾਂਗੇ, ਅਸੀਂ ਤਾਂ ਜਾਂ ਗੁਰੂ ਘਰ ਤੋਂ ਕਰਾਂਗੇ ਜਾਂ ਅਸੀਂ ਫਿਰ ਲੇਡੀਜ਼ ਤੋਂ ਕਰਾਂਗੇ, ਮੇਨਲੀ ਜਿਹੜੇ ਸਾਡੇ ਬੀਬੀਆਂ ਨੇ ਉਹਨਾਂ ਤੋਂ ਵੀ ਤਾਂ ਉਹਨਾਂ ਕੋਈ ਪੁੱਛਦਾ ਹੀ ਨਹੀਂ। ਮੈਂ ਕਿਹਾ ਵੀ ਬੀਬੀਆਂ ਨੂੰ ਵੀ ਕੁਝ ਦੇਣਾ ਪੈਂਦਾ ਹੁੰਦਾ ਵੋਟਾਂ ਦੇ ਵਿੱਚ, ਵੀ ਬੰਦਿਆਂ ਨੂੰ ਤਾਂ ਦਾਰੂ ਹੁੰਦੀ ਆ। ਉਹ ਕਹਿੰਦੇ ਵੀ ਨਹੀਂ ਨਹੀਂ, ਬਸ ਦਾਰੂ ਵੰਡਣੀ ਆ ਵੋਟਾਂ ਦੇ ਵਿੱਚ। ਮੈਂ ਕਿਹਾ ਨਹੀਂ। ਫਿਰ ਅਸੀਂ ਸਭ ਤੋਂ ਪਹਿਲਾਂ ਜਿਹੜਾ ਸ਼ੁਰੂਆਤ ਹੈ ਸਾਡੀ ਇਲੈਕਸ਼ਨ ਕੈਂਪੇਨਿੰਗ ਦੀ, ਅਸੀਂ ਬੀਬੀਆਂ ਦੇ ਨਾਲ ਤੀਆਂ ਮਨਾ ਕੇ ਸਾਉਣ ਦੇ ਵਿੱਚ ਕਰੀ ਵੀ ਅਸੀਂ ਪਿੰਡ ਦੇ ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਹਾਂ। ਉਹਦੇ ਵਿੱਚ ਸਾਡੇ ਸਾਰੇ ਪਿੰਡ ਦੀਆਂ ਬੀਬੀਆਂ, ਸਾਰੇ ਪਿੰਡ ਦੀਆਂ ਕੁੜੀਆਂ ਸੀਗੀਆਂ, ਜਿੱਥੇ ਅਸੀਂ ਵਧੀਆ ਪ੍ਰਬੰਧ ਹਰ ਤਰ੍ਹਾਂ ਦਾ ਕੀਤਾ ਹੋਇਆ ਸੀਗਾ ਤੇ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੇ ਸਾਡਾ ਬੜਾ ਸਾਥ ਦਿੱਤਾ।
ਜੇ ਗੱਲ ਕਰੀਏ ਅੱਜ ਕੱਲ੍ਹ ਮੁੱਖ ਜਿਹੜਾ ਹੈਗਾ ਨਸ਼ੇ ਦਾ ਮੁੱਦਾ ਹੈਗਾ, ਵੈਸੇ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਕਾਫੀ ਸਾਰੇ ਇਨੀਸ਼ੀਏਟਿਵ ਲੈ ਰਹੀ ਹੈ, ਤੁਸੀਂ ਇਹਦੇ ਬਾਰੇ ਕੀ ਸੋਚ ਰਹੇ ਹੋ, ਕੀ ਵਿਚਾਰ ਬਣਾਇਆ ਵਾ ਵੀ ਕਿਵੇਂ ਖਤਮ ਕੀਤਾ ਜਾ ਸਕਦਾ ਹੈ?
ਦੇਖੋ, ਜਿਹੜਾ ਮੈਂ ਕਹੂੰਗਾ ਜਿਹੜਾ ਪੰਜਾਬ ਹੈ ਆਪਣਾ, ਇਹ ਪੰਜ ਦਰਿਆਵਾਂ ਦੀ ਧਰਤੀ ਸੀ। ਹੁਣ ਤਾਂ ਢਾਈ ਰਹਿ ਗਿਆ, ਚਲੋ ਫਿਰ ਵੀ ਪੰਜਾਬ ਦਾ ਨਾਂ ਤਾਂ ਪੰਜਾਬ ਹੀ ਰਹਿਣਾ। ਹੁਣ ਜਿਹੜਾ ਛੇਵਾਂ ਦਰਿਆ ਸਾਡੇ ਨਸ਼ਿਆਂ ਦਾ ਵਗ ਰਿਹਾ ਹੈ, ਸਭ ਤੋਂ ਜ਼ਿਆਦਾ ਡੇਂਜਰਸ ਹੈ, ਕਿਉਂਕਿ ਪੰਜ ਤਾਂ ਸਾਨੂੰ ਕੁਝ ਦਿੰਦੇ ਸੀ, ਛੇਵਾਂ ਤਾਂ ਸਾਡੇ ਤੋਂ ਸਾਡੀ ਜਵਾਨੀ ਲੈ ਰਿਹਾ, ਸਾਡੀ ਨੌਜਵਾਨੀ ਲੈ ਰਿਹਾ ਹੈ, ਸਾਡੀਆਂ ਬੀਬੀਆਂ ਦਾ ਜਿਹੜਾ ਉਹਦਾ ਬੁਢਾਪੇ ਦਾ ਸਹਾਰਾ ਹੈ ਉਹ ਲੈ ਰਿਹਾ, ਸਾਡੀਆਂ ਕੁੜੀਆਂ ਦੇ ਸਿਰ ਦੇ ਤਾਜ ਨੇ ਜਿਹੜੇ ਜਿਨ੍ਹਾਂ ਦੇ ਵਿਆਹੇ ਹੋਏ ਨੇ, ਉਹਨਾਂ ਦਾ ਜਿਹੜਾ ਕਿਸੇ ਦਾ ਬਾਪ ਲੈ ਰਿਹਾ, ਕਿਸੇ ਦਾ ਜਵਾਈ ਲੈ ਰਿਹਾ ਹੈ, ਕਿਸੇ ਦਾ ਜਿਹੜਾ ਬੱਚਾ ਘਰ ਦਾ ਉਹ ਜਾ ਰਿਹਾ। ਇਹ ਜਿਹੜਾ ਦਰਿਆ ਇਹਦਾ ਠੱਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਜਿਹੜੀ ਹੁਣ ਅਸੀਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰਦੇ ਹਾਂ ਜਾਂ ਅਸੀਂ ਉੱਪਰਲੇ ਲੈਵਲ ਦੇ ਉੱਪਰ ਗੱਲ ਕਰਦੇ ਹਾਂ, ਤਾਂ ਦੇਖੋ ਸਾਨੂੰ ਬੜਾ ਸਾਥ ਮਿਲ ਰਿਹਾ ਪ੍ਰਸ਼ਾਸਨ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ, ਸਾਡੇ MLA ਸਾਹਿਬ ਦੇ ਵੱਲੋਂ ਜਾਂ ਪਾਰਟੀ ਦੇ ਵੱਲੋਂ ਸਾਨੂੰ ਬੜਾ ਸਹਿਯੋਗ ਮਿਲ ਰਿਹਾ ਇਹ ਚੀਜ਼ ਦੇ ਵਿੱਚ, ਜੋ ਅਸੀਂ ਇੱਥੇ ਆ ਕੇ ਦੇਖਿਆ। ਪਰ ਪ੍ਰੋਬਲਮ ਕਿੱਥੇ ਹੁੰਦੀ ਆ? ਗਰਾਊਂਡ ਲੈਵਲ ਤੇ ਜਾ ਕੇ, ਗਰਾਊਂਡ ਲੈਵਲ ਦੇ ਉੱਪਰ ਜਾ ਕੇ ਜਿਹੜੇ ਲੋਕ ਨੇ, ਲੋਕ ਇੰਪਲੀਮੈਂਟ ਕਰਨ ਨੂੰ ਤਿਆਰ ਨਹੀਂ, ਮੰਨਣ ਨੂੰ ਤਿਆਰ ਨਹੀਂ ਵੀ ਯਾਰ ਇਹ ਬੰਦਾ ਗਲਤ ਹੈ। ਇਹ ਜਿਹੜਾ ਨਸ਼ਾ ਹੈ, ਦੇਖੋ ਨਸ਼ੇ ਨੂੰ ਨਾ ਤਾਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਕੋਈ ਕਮੀ ਛੱਡ ਰਹੀ ਹੈ ਰੋਕਣ ਦੇ ਵਿੱਚ, ਨਾ ਹਲਕੇ ਦੇ MLA ਸਾਹਿਬ ਛੱਡ ਰਹੇ ਨੇ, ਨਾ ਕੋਈ ਆਪਣੇ ਪੁਲਿਸ ਦੀ ਕੋਈ ਇਕਾਈ ਜਾਂ ਚੌਂਕੀ ਜਾਂ ਥਾਣਾ ਛੱਡ ਰਿਹਾ। ਉਹ ਸਾਡੇ ਨਾਲ ਬੜਾ ਕੋਆਪਰੇਟ ਕਰ ਰਹੇ ਨੇ ਤੇ ਅਸੀਂ ਵੀ ਉਹਨਾਂ ਦਾ ਸਾਥ ਦੇ ਰਹੇ ਹਾਂ। ਅਸੀਂ ਚਾਹੁੰਦੇ ਵੀ ਜਿਹੜਾ ਸਾਡਾ ਪਿੰਡ ਹੈ, ਅਸੀਂ ਮਹੀਨੇ ਦੋ ਮਹੀਨੇ ਦੇ ਵਿੱਚ ਵਿੱਚ ਨਸ਼ਾ ਮੁਕਤ ਕਰਕੇ ਪੰਜਾਬ ਸਰਕਾਰ ਨੂੰ ਦਈਏ ਵੀ ਸਾਡਾ ਪਿੰਡ ਆ ਜਿਹੜਾ ਨਸ਼ਾ ਮੁਕਤ ਹੈ। ਯਾਨੀ ਇਹਦੀ ਸਭ ਤੋਂ ਪਹਿਲੀ ਸਟਾਰਟਿੰਗ ਆ ਤੇ ਅਖੀਰਲੀ ਸਟਾਰਟਿੰਗ ਆ, ਉਹ ਪਿੰਡ ਲੈਵਲ ਤੇ ਹੀ ਹੋ ਸਕਦੀ ਆ। ਜੇ ਅਸੀਂ ਕਹੀਏ ਵੀ ਉੱਪਰੋਂ ਸੈਂਟਰ ਦੀ ਕੋਈ ਪਾਲਿਸੀ ਆਊਗੀ ਜਾਂ ਕੋਈ ਸੂਬਾ ਸਰਕਾਰ ਦੀ ਕੋਈ ਪਾਲਿਸੀ ਆਊਗੀ ਵੀ ਨਸ਼ਾ ਇੱਕਦਮ ਬੰਦ ਹੋ ਜਾਊਗਾ, ਮੈਂ ਨਹੀਂ ਮੰਨਦਾ ਵੀ ਇਹ ਚੀਜ਼ ਪੋਸੀਬਲ ਆ। ਇਹ ਤੁਸੀਂ ਪਿੰਡ ਲੈਵਲ ਤੇ ਕਰ ਸਕਦੇ ਹੋ, ਪਿੰਡ ਦੇ ਲੋਕ ਕਰ ਸਕਦੇ ਨੇ ਜਾਂ ਪੰਚਾਇਤ ਨੂੰ ਜੇ ਪਿੰਡ ਦੇ ਲੋਕ ਸਾਥ ਦੇਣ, ਪਰ ਜੇ ਪੰਚਾਇਤ ਚੁਣਦੀ ਫਿਰ ਤਾਂ ਸਾਥ ਹੈਗਾ ਹੀ ਆ।
ਸਟੈਪ ਕੀ ਲਓਗੇ ਤੁਸੀਂ ਖਤਮ ਕਰਨ ਲਈ?
ਦੇਖੋ
ਸਟੈਪ ਕੀ ਹੋਊ, ਫਸਟ ਸਟੈਪ ਕੀ ਹੋਊਗਾ ਉਹਦਾ?
ਸਭ ਤੋਂ ਪਹਿਲਾਂ ਜਿਹੜਾ ਜੀ ਅਸੀਂ ਸਟੈਪ ਲੈ ਰਹੇ ਹਾਂ, ਅਸੀਂ ਸਭ ਤੋਂ ਪਹਿਲਾਂ ਤਾਂ ਅਸੀਂ ਛਾਂਟੀ ਕਰ ਰਹੇ ਹਾਂ ਵੀ ਕਿਹੜੇ ਨੌਜਵਾਨ ਨੇ ਜਿਹੜੇ ਨਸ਼ੇ ਦੀ ਦਲਦਲ 'ਚ ਫਸੇ ਹੋਏ ਆ। ਸਭ ਤੋਂ ਪਹਿਲਾਂ ਜੀ ਸਾਨੂੰ 1-1.5 ਮਹੀਨਾ ਹੋ ਗਿਆ ਪੰਚਾਇਤ ਚੋਣੀ ਨੂੰ, 15 ਤਰੀਕ ਤੋਂ ਤਕਰੀਬਨ, ਤੇ ਨਵੇਂ ਸਾਲ ਤੱਕ ਤਾਂ ਸਿਰਫ ਅਸੀਂ ਛਾਂਟੀ ਉਹ ਕਰਨੀ ਵੀ ਕਿਹੜਾ ਨੌਜਵਾਨ ਆ ਜਿਹੜਾ ਉਹ ਕਿੰਨਾ ਕੁ ਨਸ਼ੇ ਤੋਂ ਗ੍ਰਸਤ ਆ ਤੇ ਕਿੱਦਾਂ ਦਾ ਉਹ ਨਸ਼ਾ ਹੈ। ਉਹ ਤੋਂ ਬਾਅਦ ਦੇ ਵਿੱਚ ਅਸੀਂ ਖੁਦ ਦੇ ਖਰਚੇ ਦੇ ਉੱਪਰ ਉਹਨਾਂ ਬੱਚਿਆਂ ਨੂੰ ਜਿਹੜਾ ਵੀ ਡਾਕਟਰ ਸਾਨੂੰ ਪੰਜਾਬ ਦੇ ਵਿੱਚ ਮਿਲੂਗਾ, ਜਿਹੜਾ ਵੀ ਸਾਨੂੰ ਸਹੂਲਤ ਆ ਜਿਹੜੀ ਉਹ ਸਾਨੂੰ ਸਰਕਾਰ ਦੇਊਗੀ, ਜਾਂ ਜਿਹੜਾ ਵੀ ਸੈਂਟਰ ਸਾਨੂੰ ਪੰਜਾਬ ਤੋਂ ਬਾਹਰ ਮਿਲੂਗਾ, ਅਸੀਂ ਉਹਦਾ ਖੁਦ ਇਲਾਜ ਕਰਾਵਾਂਗੇ। ਪਿੱਛੋਂ ਜਿਹੜਾ ਉਹਦਾ ਪਰਿਵਾਰ ਹੈ ਅਸੀਂ ਉਹ ਪਰਿਵਾਰ ਸਾਂਭਾਂਗੇ, ਵੀ ਪਰਿਵਾਰ ਕਈ ਵਾਰੀ ਕਮਾਈ ਤੋਂ ਬਿਨਾਂ ਰੁਲ ਜਾਂਦਾ, ਉਹ ਜਿਹੜਾ ਪਿੱਛੇ ਵਾਲਾ ਬੱਚਾ ਹੈ। ਤੇ ਜਿਹੜੇ ਸਾਡੇ ਬਾਹਰਲੇ ਸਮਗਲਰ ਆਉਂਦੇ ਨੇ ਜਾਂ ਪਿੰਡ ਦੇ ਸਪਲਾਈ ਆਉਂਦੇ ਨੇ, ਉਹ ਅਸੀਂ ਪੁਲਿਸ ਨੂੰ ਬਕਾਇਦਾ ਕੱਲੇ ਕੱਲੇ ਬੱਚੇ ਦਾ ਨਾਮ ਦੇ ਕੇ, ਕੱਲੇ ਕੱਲੇ ਬੰਦੇ ਦਾ ਨਾਮ ਦੇ ਕੇ ਅਸੀਂ ਖੁਦ ਚੁਕਵਾਵਾਂਗੇ ਕੋਲ ਜਾ ਕੇ ਵੀ ਇਹ ਬੰਦਾ ਜੀ ਸਪਲਾਇਰ ਹੈ, ਰੁਕ ਨਹੀਂ ਰਿਹਾ। ਦੇਖੋ ਸਪਲਾਇਰ ਦਾ ਕੀ ਹੁੰਦਾ, ਉਹਦਾ ਵਪਾਰ ਹੈ, ਉਹਦਾ ਧੰਦਾ ਹੋ ਜਾਂਦਾ, ਉਹਨੂੰ ਰੋਕਣਾ ਔਖਾ, ਨਸ਼ਾ ਕਰਦਾ ਜਿਹੜਾ ਬੱਚਾ ਉਹਨੂੰ ਮੋੜਨਾ ਬੜਾ ਸੌਖਾ। ਤੇ ਇੱਕ ਜਿਹੜਾ ਸਭ ਤੋਂ ਜਿਹੜਾ ਮੇਨ ਹੈ ਉਹ ਇਹ ਆ ਵੀ ਸਾਨੂੰ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨਾ ਚਾਹੀਦਾ। ਜਿਹੜੀ ਨੌਜਵਾਨ ਪੀੜ੍ਹੀ ਆ ਉਹ ਅੱਜ ਕੱਲ੍ਹ ਖੇਡਾਂ ਤੋਂ ਬਿਲਕੁਲ ਟੁੱਟ ਗਈ। ਦੇਖੋ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਗਰਾਊਂਡ ਨੇ ਉਹ ਬਿਲਕੁਲ ਹੀ ਜਿਹੜੇ ਨੇ ਖਰਾਬ ਹੋ ਚੁੱਕੇ ਨੇ, ਜਾਂ ਖੇਡਾਂ ਦਾ ਨਾਮ ਨਿਸ਼ਾਨ ਨਹੀਂ ਹੈ, ਪਲੇਅਰ ਨਹੀਂ ਪੈਦਾ ਹੋ ਰਹੇ। ਅਸੀਂ ਹੁਣ ਸਾਡੇ ਪਿੰਡ ਦੇ ਵਿੱਚ ਵਾਲੀਬਾਲ ਦਾ ਤੇ ਬੈਡਮਿੰਟਨ ਦਾ ਗਰਾਊਂਡ ਆ ਜਿਹੜਾ ਈਵਨ ਨਾਈਟ ਤੱਕ, ਤੇ ਕੋਚ ਅਸੀਂ ਦੋਨਾਂ ਦੇ ਰੱਖੇ ਹੋਏ ਆ, ਜਿੱਥੇ ਸਾਡੇ 6-7 ਸਾਲ ਤੋਂ ਵੀ ਬੱਚੇ ਜਾ ਕੇ, ਛੋਟੇ ਬੱਚੇ ਜਾ ਕੇ ਤੇ 30 ਤੋਂ ਲੈ ਕੇ 35-40 ਸਾਲ ਤੱਕ ਦੇ ਬੱਚੇ ਨੇ ਜਿਹੜੇ ਰਾਤ ਤੱਕ ਖੇਡਦੇ ਆ। ਤੇ ਉਹ ਸਾਰਾ ਕੁਝ ਪੰਚਾਇਤ ਵੱਲੋਂ ਫ੍ਰੀ ਆ, ਚਾਹੇ ਉਹ ਬਾਲਸ ਹੋਣ, ਚਾਹੇ ਉਹ ਚਿੜੀ ਬੱਲੇ ਬੱਲੇ ਜਾਂ ਬੈਡਮਿੰਟਨ ਦੀਆਂ ਚਿੜੀਆਂ ਹੋਣ, ਚਾਹੇ ਉਹ ਕੋਈ ਬੱਲਾ ਹੋਵੇ, ਚਾਹੇ ਕੋਈ ਇਲੈਕਟ੍ਰੀਸਿਟੀ ਹੋਵੇ, ਚਾਹੇ ਕੋਈ ਵਾਟਰ ਹੋਵੇ, ਚਾਹੇ ਕੋਈ ਨੈੱਟ ਹੋਵੇ, ਜੋ ਵੀ ਉਹ ਕਹਿੰਦੇ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ, ਅਸੀਂ ਉਹਨਾਂ ਨੂੰ ਦਿੰਦੇ ਹਾਂ।
ਤੇ ਆਪਣੇ ਜੇ ਗੱਲ ਕਰੀਏ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਮੋਬਾਈਲਾਂ ਨਾਲ ਬਹੁਤ ਜੁੜੇ ਹੋਏ ਨੇ, ਹਨਾ, ਆਪਣੇ ਕੋਈ ਵੀ ਸਪੋਰਟਸ ਆ, ਗੇਮ ਆ, ਉਹ ਮੋਬਾਈਲ ਤੇ ਹੀ ਖੇਡ ਲੈਂਦੇ ਨੇ, ਗਰਾਊਂਡ ਕੰਨੀ ਝਾਕਦੇ ਨਹੀਂ ਹੈਗੇ। ਕੀ ਇਹਦੇ ਬਾਰੇ ਕੋਈ ਹੈਗਾ ਪਲਾਨ ਤੁਹਾਡਾ?
ਬਿਲਕੁਲ, ਅਸੀਂ ਜੀ ਜਿਹੜੀ ਆਪ ਤੁਸੀਂ ਮੋਬਾਈਲਾਂ ਵਾਲੀ ਗੱਲ ਕਰੀ ਆ, ਅਸੀਂ ਇਹ ਗੱਲ ਨੋਟ ਕਰੀ ਆ। ਪਹਿਲਾਂ ਸਾਡੇ ਤਕਰੀਬਨ 10-15 ਸਾਲ ਤੋਂ ਤਾਂ ਕੋਈ ਬੱਚਾ ਨੌਜਵਾਨ ਜਾਂਦਾ ਹੀ ਨਹੀਂ ਸੀ ਗਰਾਊਂਡ ਦੇ ਵਿੱਚ, ਕੋਈ ਗਰਾਊਂਡ ਦੇ ਵਿੱਚ ਕੋਈ ਫੈਸਿਲਿਟੀ ਨਹੀਂ ਸੀ ਤੇ ਉਹਨਾਂ ਦੀ ਯੂਨਿਟੀ ਨਹੀਂ ਸੀ ਬਣਦੀ। ਹੁਣ ਅਸੀਂ ਗਰਾਊਂਡ ਦੇ ਵਿੱਚ ਬਕਾਇਦਾ ਹਰੇਕ ਟੀਮ ਦੇ ਉੱਤੇ ਅਸੀਂ ਪੂਰਾ ਫੋਕਸ ਕਰ ਰਹੇ ਹਾਂ। ਸਾਡੇ ਬੱਚਿਆਂ ਦਾ ਮੇ ਵੀ ਹੋ ਸਕਦਾ ਵੀ ਤੁਹਾਨੂੰ ਅਸੀਂ ਛੇਤੀ ਛੇਤੀ ਵਿਜ਼ਿਟ ਕਰਾ ਦਈਏ ਸਾਡੇ ਗਰਾਊਂਡ ਦੀ, ਤੁਸੀਂ ਕਰ ਵੀ ਸਕਦੇ ਹੋ। ਸਾਡੇ ਕੋਲ 40 ਤੋਂ 50 ਬੱਚੇ ਹੁੰਦੇ ਨੇ ਜਿਹੜੇ ਰਾਤ ਨੂੰ ਘਰੇ ਮੋਬਾਈਲ ਛੱਡ ਕੇ ਆਉਂਦੇ ਨੇ ਤੇ ਸਾਨੂੰ ਦੇ ਮਾਂ ਪਿਓ ਦੇ ਫੋਨ ਆਉਂਦੇ ਆ ਵੀ ਸਾਡੇ ਬੱਚੇ ਘਰੇ ਭੇਜ ਦਿਓ। ਪਹਿਲਾਂ ਹੁੰਦਾ ਸੀਗਾ ਵੀ ਉਹ ਘਰੋਂ ਕਹਿੰਦੇ ਸੀ ਵੀ ਜਾ ਬਾਹਰ ਵੱਧ ਜਾ ਜਾਂ ਬਾਹਰ ਚਲਿਆ ਜਾ, ਕੋਈ ਦੇਖ ਲੈ, ਖੇਡ ਲੈ, ਤੇ ਉਹ ਬੱਚਿਆਂ ਨੇ ਸਾਨੂੰ ਮਾਂ ਪਿਓ ਦੇ ਫੋਨ ਆਉਣ ਲੱਗ ਗਏ ਵੀ ਬੱਚਿਆਂ ਨੂੰ ਛੇਤੀ ਭੇਜਿਆ ਕਰੋ ਵੀ ਬੱਚੇ ਮੋਬਾਈਲ ਨਹੀਂ ਲੈ ਕੇ ਜਾਂਦੇ।
ਵੀ ਉੱਥੇ ਖੇਲਣਾ ਪੈਂਦਾ ਤੇ ਰੱਖਣਾ ਪੈਂਦਾ।
ਤੇ ਆਪਣੇ ਜੇ ਗੱਲ ਕਰੀਏ ਮਹਿਲਾਵਾਂ ਲਈ ਜਾਂ ਆਪਣੇ ਕੁੜੀਆਂ ਵਾਸਤੇ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਜਿਹੜਾ ਜੈਂਟਸ ਕੰਨੀ ਜ਼ਿਆਦਾ ਧਿਆਨ ਦਿੱਤਾ ਜਾਂਦਾ ਵਾ, ਹਨਾ, ਵੀ ਅਸੀਂ ਮੁੰਡਿਆਂ ਦਾ ਨਸ਼ਾ ਛੁਡਾਉਣਾ, ਬਟ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਬਾਰੇ ਤੁਸੀਂ ਕੀ ਸੋਚ ਰਹੇ ਹੋ?
ਹਾਂਜੀ, ਦੇਖੋ ਜਿਹੜਾ ਮਹਿਲਾਵਾਂ ਤੇ ਕੁੜੀਆਂ ਵੱਲੋਂ ਦੇਖੋ ਜੀ, ਅੱਜ ਤੁਸੀਂ ਸਭ ਤੋਂ ਪਹਿਲਾਂ ਅਸੀਂ ਦੇਖ ਲਿਆ ਜੀ, ਅਸੀਂ ਬੇਟੀਆਂ ਦੇ ਵਾਸਤੇ 11,000 ਰੁਪਏ ਦੀ ਜਿਹੜੀ ਸ਼ਗਨ ਸਕੀਮ ਹੈ, ਕਿਸੇ ਦਾ ਵੀ ਵਿਆਹ ਹੈ ਤਾਂ ਅਸੀਂ ਪਹਿਲਾਂ ਦੇ ਦਿੰਦੇ ਹਾਂ। ਤੇ ਜਿਹੜੀਆਂ ਤੀਆਂ ਦੀ ਤੇ ਅਸੀਂ ਸਾਡੀ ਪੰਚਾਇਤ ਦੀ ਸ਼ੁਰੂਆਤ ਸੀ, ਉਹ ਵੀ ਅਸੀਂ ਤੀਆਂ ਤੋਂ ਹੀ ਕਰੀ ਸੀ, ਲੇਡੀਜ਼ ਦੇ ਨਾਲ ਜਾਂ ਸਾਡੀਆਂ ਔਰਤਾਂ ਦੇ ਨਾਲ। ਤੇ ਬਕਾਇਦਾ ਅਸੀਂ ਇਹਨਾਂ ਦੀ ਇੱਕ ਕਮੇਟੀ ਸਾਡੇ ਪਿੰਡ ਦੇ ਵਿੱਚ ਬਣਾਈ ਹੋਈ ਆ ਤੇ ਸਾਡੇ 3 ਮੌਜੂਦਾ ਪੰਚਾਇਤ ਮੈਂਬਰ ਨੇ ਜੀ ਜਿਹੜੇ ਸਾਡੇ ਲੇਡੀਜ਼ ਨੇ, ਤੇ ਅਸੀਂ ਉਹਨਾਂ ਦੇ ਨਾਲ ਹੋਰ ਵੀ ਪਿੰਡ ਦੇ ਬੰਦੇ ਜਿਹੜੇ ਸੌਰੀ ਪਿੰਡ ਦੀਆਂ ਮਹਿਲਾਵਾਂ ਤੇ ਔਰਤਾਂ ਨੇ ਅਸੀਂ ਜੋੜ ਰਹੇ ਹਾਂ ਤੇ ਕੁੜੀਆਂ, ਤਾਂ ਕਿ ਕਿਸੇ ਨੂੰ ਵੀ ਕੋਈ ਪੜ੍ਹਾਈ ਦੇ ਵੱਲੋਂ ਸ਼ਾਰਟੇਜ ਨਾ ਆਵੇ ਫੰਡਸ ਦੀ, ਅਸੀਂ ਪ੍ਰੋਵਾਈਡ ਕਰਾਂਗੇ। ਤੇ ਜਿਹੜਾ ਸਾਡਾ ਮੇਨ ਮਕਸਦ ਹੈ ਵੀ ਜਿਹੜੀਆਂ ਬੇਟੀਆਂ ਨੇ ਪਿੰਡ ਦੀਆਂ ਉਹ ਵਧਣ ਤੇ ਕੁੱਦਣ, ਤੇ ਅਸੀਂ ਉਹਨਾਂ ਨੂੰ ਬਕਾਇਦਾ 2 ਦਿਨ ਗਰਾਊਂਡ ਦੇ ਵੀ ਰੱਖੇ ਆ, 2 ਤੋਂ 3 ਦਿਨ, ਕਿਉਂਕਿ 6 ਦਿਨ ਪਲੇ ਕਰਦੇ ਹਾਂ ਜੀ ਆਪਾਂ ਸੈਟਰਡੇ ਤੱਕ, ਤੇ 6 ਦਿਨ ਬਣਦਾ ਜੀ, ਆਪਾਂ 2 ਤੋਂ 3 ਦਿਨ ਅਸੀਂ ਇਹਨਾਂ ਦੇ ਵੀ ਰੱਖ ਰਹੇ ਹਾਂ। ਤੇ ਅਸੀਂ ਜਿਹੜਾ ਵੀ ਕੋਈ ਫੈਸਲਾ ਲੈਂਦੇ ਹਾਂ, ਸਾਡੇ ਪਿੰਡ ਦੇ ਵਿੱਚ ਵਰਕਿੰਗ ਕਮੇਟੀ ਆ, ਉਹ ਲੇਡੀਜ਼ ਦੀ ਅਲੱਗ ਹੈ, ਅਸੀਂ ਬਣਾਈ ਆ, ਉਹ ਸਾਡੇ 3 ਪੰਚਾਇਤ ਮੈਂਬਰ ਨੇ ਤੇ ਹਰੇਕ ਵਾਰਡ ਦੇ ਵਿੱਚੋਂ 2-2 3-3 ਜਣੇ ਹੋਰ ਆ ਜਿਹੜੇ ਬਕਾਇਦਾ ਫੰਡਿੰਗ ਵੀ ਇਕੱਠੀ ਕਰਦੇ ਆ ਤੇ ਜਿੱਥੇ ਉਹਨਾਂ ਨੂੰ ਲੱਗਦਾ ਉਹ ਯੂਟਿਲਾਈਜ਼ ਵੀ ਕਰਦੇ ਆ, ਉਹ ਯੂਜ਼ ਵੀ ਕਰਦੇ ਆ ਜੀ, ਉਹ ਮਨੀ ਨੂੰ ਮਤਲਬ ਵਰਤਦੇ ਆ ਜਿੱਥੇ ਉਹਨੂੰ ਲੱਗਦਾ ਵੀ ਇਹ ਬੱਚਾ ਲੋੜਵੰਦ ਹੈ, ਇਹਦੀ ਫੀਸ ਲਈ ਚਾਹੀਦਾ ਜਾਂ ਕਿਸੇ ਨੂੰ ਅਸੀਂ ਮਸ਼ੀਨ ਸਿਖਾਉਣੀ ਆ। ਤੇ ਇਹ ਤੋਂ ਬਿਨਾਂ ਵੀ ਅਸੀਂ ਹੁਣ ਵਧੀਆ ਇੱਕ ਸੈਂਟਰ ਹਾਲ ਬਣਾ ਰਹੇ ਹਾਂ ਜਿੱਥੇ ਬੇਟੀਆਂ ਨੇ ਸਾਡੀਆਂ ਉਹ ਵਧੀਆ ਕੁਕਿੰਗ ਤੇ ਬੇਕਰੀ ਦੇ ਕੋਰਸ ਤੇ ਨਾਲ ਅਸੀਂ ਸਿਲਾਈ ਕਢਾਈ ਦੇ, ਤੇ ਤਾਂ ਕਿ ਜਿਹੜੀਆਂ ਉਹ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ ਤੇ ਆਪਣੇ ਪਰਿਵਾਰ ਨੂੰ ਸਾਥ ਜਿਹੜਾ ਦੇ ਸਕਣ ਤੇ ਸਪੋਰਟ ਕਰਨ, ਅਸੀਂ ਆਲਰੇਡੀ ਕਰ ਰਹੇ ਹਾਂ।
ਸਰਪੰਚ ਸਾਹਿਬ, ਦੇਖਿਆ ਜਾਂਦਾ ਵੀ ਜਿਹੜੇ ਰਾਜਨੇਤਾ ਹੁੰਦੇ ਆ ਵਾਅਦੇ ਬਹੁਤ ਕਰਦੇ ਆ, ਕੀ ਜਿਹੜੇ ਤੁਸੀਂ ਵਾਅਦੇ ਕਰ ਰਹੇ ਹੋ ਇਹ ਆਪਣੇ ਪੂਰੇ ਕਰੋਗੇ, ਇੰਪਲੀਮੈਂਟ ਕਰੋਗੇ, ਇਹਨਾਂ ਤੇ ਧਿਆਨ ਦਿਓਗੇ?
ਬਿਲਕੁਲ ਜਿਹੜਾ ਤੁਹਾਡਾ ਇਹ ਸਵਾਲ ਆ ਬਹੁਤ ਵਧੀਆ ਜੀ। ਇਹਦਾ ਜਵਾਬ ਜੇ ਮੈਂ ਨਾ ਦੇਵਾਂ ਤਾਂ ਮੇਰਾ ਨਗਰ ਦੇ ਦੂਗਾ, ਕਿਉਂਕਿ ਅਸੀਂ ਜਿਹੜੇ ਇਹ ਕੰਮ ਨੇ ਸਾਨੂੰ ਚਾਹੁੰਦਾ ਸੀ, ਅਸੀਂ ਚਾਹੁੰਦੇ ਸੀ ਵੀ ਕੋਈ ਕਰੇ। ਜਦੋਂ ਅਸੀਂ ਕਿਸੇ ਵੱਲ ਦੇਖਿਆ ਵੀ ਕੋਈ ਕਰ ਸਕਦਾ, ਉਹ ਕਹਿੰਦੇ ਵੀ ਨਹੀਂ ਤੂੰ ਸਾਨੂੰ ਪੈਸੇ ਤਾਂ ਦੇ, ਅਸੀਂ ਕਰਦੇ ਹਾਂ। ਅਸੀਂ ਕਿਹਾ ਵੀ ਪਹਿਲਾਂ ਪੈਸੇ ਇੰਨੇ ਆਏ ਹੋਏ ਨੇ, ਉਹ ਤਾਂ ਜੀ ਬਸ ਆਏ ਹੋਏ ਸੀ, ਉਹ ਤਾਂ ਲੱਗ ਗਏ ਜੀ, ਉਹ ਤਾਂ ਆਏ ਹੋ ਗਏ। ਫਿਰ ਜਦੋਂ ਅਸੀਂ ਆਪ ਕਰੇ ਸੀ ਦੇਖਿਆ ਖਰਚਾ ਹੀ ਕੁਛ ਨਹੀਂ ਆਉਂਦਾ, ਅਸੀਂ ਸਾਰੇ ਆਪ ਕਰਾ ਰਹੇ ਹਾਂ ਜੀ ਤੇ ਆਲਰੇਡੀ ਕਰੇ ਨੇ ਜੀ ਅਸੀਂ।
ਅੱਛਾ, ਜੇ ਗੱਲ ਕਰੀਏ ਤਾਂ ਮੈਨੂੰ ਪਤਾ ਲੱਗਿਆ ਸੀਗਾ ਵੀ ਤੁਸੀਂ ਲਿਟਰੇਚਰ ਦੇ ਜਾਣੂ ਹੈਗੇ, ਪੜ੍ਹਦੇ ਹੋ ਲਿਟਰੇਚਰ, ਸ਼ੌਂਕ ਰੱਖਦੇ ਹੋ। ਲਿਟਰੇਚਰ ਲਈ ਕੋਈ ਲਾਇਬ੍ਰੇਰੀ ਪਿੰਡ ਦੇ ਵਿੱਚ ਖੋਲ੍ਹੀ ਜਾਊਗੀ ਤਾਂ ਜੋ ਜਿਹੜਾ ਬੱਚਿਆਂ ਦਾ ਜਾਂ ਤਾਂ ਸਪੋਰਟਸ ਕੰਨੀ ਹੋ ਜਾਣ, ਜੇ ਸਪੋਰਟਸ ਤੋਂ ਵਿਹਲੇ ਨੇ ਤਾਂ ਲਿਟਰੇਚਰ ਸਾਹਿਤ ਵੱਲ ਹੋਣ, ਇਹੋ ਜਿਹਾ ਉਪਰਾਲਾ ਕੁਛ ਕੀਤਾ ਤੁਸੀਂ?
ਇਹ ਜਿਹੜਾ ਲਿਟਰੇਚਰ ਤੇ ਸਾਹਿਤ ਅਤੇ ਬੱਚਿਆਂ ਦੀ ਲਾਇਬ੍ਰੇਰੀ ਦਾ ਜੀ ਸਾਡਾ ਸਭ ਤੋਂ ਪਹਿਲਾ ਮੁੱਦਾ ਹੈ। ਅਸੀਂ ਬਕਾਇਦਾ ਬੱਚਿਆਂ ਨੂੰ ਇਕੱਲਾ ਲਿਟਰੇਚਰ ਸਾਹਿਤ ਨਹੀਂ, ਇਹ ਵੀ ਕਹਾਂਗੇ ਵੀ ਸਭ ਤੋਂ ਸਾਡੇ ਜਿਹੜੇ ਛੋਟੇ ਬੱਚੇ ਨੇ ਉਹ ਸਾਡੇ ਵੱਧ ਤੋਂ ਵੱਧ ਸਿੱਖੀ ਦੇ ਨਾਲ ਜੁੜਨ। ਮੈਂ ਖੁਦ ਬਹੁਤ ਸ਼ੌਕੀਨ ਹਾਂ ਜੀ ਪੜ੍ਹਨ ਦਾ, ਰਾਈਟਰ ਵੀ ਹਾਂ ਜੀ ਮੈਂ, ਤੇ ਸਾਨੂੰ ਜਿਹੜਾ ਸ਼ੌਂਕ ਹੈ ਉਹ ਸਾਨੂੰ ਇਹ ਸਾਡੇ ਬੱਚਿਆਂ ਨੂੰ ਵੀ ਪਵੇ। ਅਸੀਂ ਹੁਣ ਇਹ ਵੀ ਚਾਹੁੰਦੇ ਹਾਂ ਵੀ ਸਾਡੇ ਪਿੰਡ 'ਚ ਇੱਕ ਵਧੀਆ ਲਾਇਬ੍ਰੇਰੀ ਹੋਵੇ ਤੇ ਬਕਾਇਦਾ ਅਸੀਂ ਗੁਰਬਾਣੀ ਦੀਆਂ ਕਲਾਸਾਂ ਜਿੱਥੇ ਕਿ ਬੱਚੇ ਗੁਰਬਾਣੀ ਸਿੱਖਣਗੇ ਉਹ ਵੀ ਅਸੀਂ ਕਰ ਰਹੇ ਹਾਂ ਛੇਤੀ ਤੋਂ ਛੇਤੀ।
ਤੇ ਇੱਕ ਜਿਹੜੀ ਆਪਣੀ ਪੰਜਾਬੀ ਆ, ਅਸੀਂ ਪੰਜਾਬੀ ਨੂੰ ਉੱਪਰ ਚੱਕਣ ਦੇ ਲਈ ਬਕਾਇਦਾ ਕੈਂਪ ਵੀ ਲਵਾਇਆ ਕਰਾਂਗੇ, ਜਿਵੇਂ ਦਸਤਾਰ ਸਿਖਲਾਈ ਕੈਂਪ ਹੋ ਗਏ। ਇਹ ਸਾਡੇ ਪਹਿਲੇ ਮੁੱਦੇ ਨੇ। ਤੇ ਜਿਹੜਾ ਲਾਇਬ੍ਰੇਰੀ ਦਾ ਮੁੱਦਾ ਹੈ, ਇਹ ਅਸੀਂ ਦੇਖਦੇ ਹਾਂ ਵੀ ਜੇ ਤਾਂ ਕੋਈ ਸਰਕਾਰ ਸਾਨੂੰ ਹੈਲਪ ਦਿੰਦੀ ਆ ਤਾਂ ਬਹੁਤ ਵਧੀਆ, ਨਹੀਂ ਅਸੀਂ ਆਪਣੇ ਲੈਵਲ ਤੇ ਇੱਕ ਸਾਲ ਦੇ ਵਿੱਚ ਜਿਹੜੀ ਲਾਇਬ੍ਰੇਰੀ ਆ ਸਾਡੀ ਸ਼ੁਰੂ ਕਰ ਦਾਂਗੇ।
ਤੁਸੀਂ ਕਹਿ ਰਹੇ ਹੋ ਵੀ ਲਿਟਰੇਚਰ ਤੁਸੀਂ ਲਿਖਦੇ ਵੀ ਹੋ, ਕੀ ਪਸੰਦ ਕਰਦੇ ਹੋ ਲਿਖਣ ਦੇ ਵਿੱਚ, ਕੀ ਰਾਈਟਿੰਗ ਦੇ ਵਿੱਚ ਕੀ ਪਸੰਦ ਆ, ਜਾਂ ਪੜ੍ਹਨ ਦੇ ਵਿੱਚ ਤੁਹਾਨੂੰ ਕਿਹੜਾ ਰਾਈਟਰ ਪਸੰਦ ਹੈਗਾ?
ਦੇਖੋ ਜੀ, ਜੋ ਮੈਂ ਅੱਜ ਤੱਕ ਪੜ੍ਹਿਆ, ਮੈਂ ਪੰਜਾਬੀ ਹਿਸਟਰੀ ਦਾ ਜ਼ਿਆਦਾ ਇੰਟਰਸਟਡ ਹਾਂ। ਜਦੋਂ ਮੈਂ ਪੰਜਾਬੀ ਹਿਸਟਰੀ 'ਚ ਇੱਕ ਦੋ ਬੁੱਕਸ ਕੋਈ ਕਦੇ ਕੋਈ ਪੜ੍ਹ ਲਈ, ਫਿਰ ਜਦੋਂ ਮੈਂ ਆਲੇ ਜਗ੍ਹਾ, ਫਿਰ ਮੈਂ ਪੰਜਾਬ ਦੀ ਜਦੋਂ ਧਰਤੀ ਬਣੀ, ਫਿਰ ਮੈਂ ਉੱਥੋਂ ਪੜ੍ਹਿਆ ਵੀ ਬਣੀ ਕਿੱਥੋਂ ਦੀ, ਚੱਲ ਕੀ ਰਿਹਾ, ਫਿਰ ਮੈਂ ਉੱਥੋਂ ਪੰਜਾਬ ਨੂੰ ਸਮਝਿਆ। ਅੱਜ ਕੱਲ੍ਹ ਤਾਂ ਮੈਂ ਰਾਈਟਰਾਂ ਦੀਆਂ ਕਮੀਆਂ ਹੀ ਕੱਢ ਰਿਹਾ। ਉਹ ਕਿੱਥੇ ਹੈ? ਕਿਉਂਕਿ ਮੈਨੂੰ ਇਹ ਹੁੰਦਾ ਵੀ ਯਾਰ ਇਹ ਵੀ ਕਿਤੇ ਨਾ ਕਿਤੇ ਨਾ ਗੱਲ ਵੀ ਇਹ ਉਲਟ ਚਲੇਗੀ, ਵੀ ਅਸੀਂ ਬੜੇ ਪੰਜਾਬ ਪੱਖੀ ਹਾਂ। ਤਾਂ ਹੀ ਅਸੀਂ ਇਹ ਮੁੱਦਾ ਚੱਕਿਆ ਵੀ ਅਸੀਂ ਇੱਕ ਪਿੰਡ ਨੂੰ ਇਹ ਆਪਣੇ ਨੂੰ ਇੱਦਾਂ ਦਾ ਮਾਡਲ ਬਣਾ ਦਈਏ ਵੀ ਜਿੱਥੋਂ ਲੋਕ ਕਹਿਣ ਵੀ ਯਾਰ ਉਹ ਪਿੰਡ ਠੀਕ ਆ, ਉਹਨੂੰ ਕਾਪੀ ਕਰ ਲਓ।
ਇਨਵਾਇਰਮੈਂਟ ਲਈ ਕੀ ਕਰੋਗੇ? ਕਿਉਂਕਿ ਗਲੋਬਲ ਵਾਰਮਿੰਗ ਆ ਜਿਹੜੀ ਹੈ ਨਾ, ਤੇ ਪੰਜਾਬ ਦੇ ਵਿੱਚ ਜਿਹੜਾ ਮੁੱਖ ਮੁੱਦਾ ਹੈਗਾ ਪਰਾਲੀ ਦਾ ਹੈਗਾ।
ਮੁੱਦਾ ਹਾਂਜੀ।
ਬਹੁਤ ਸਾਰੇ ਕਿਸਾਨਾਂ ਨੂੰ ਮਜਬੂਰੀ ਕਾਰਨ ਪਰਾਲੀ ਆ ਜਿਹੜੀ ਅੱਗ ਲਾਉਣੀ ਪੈਂਦੀ ਆ, ਔਰ ਸਰਕਾਰ ਵੀ ਕਾਫੀ ਇਨੀਸ਼ੀਏਟਿਵ ਲੈ ਰਹੀ ਆ ਵੀ ਇਹ ਰੋਕਿਆ ਜਾ ਸਕੇ। ਇਹਦੇ ਬਾਰੇ ਦੱਸੋ।
ਸਰ, ਮੈਂ ਵੈਸੇ ਆਪਣੇ ਪਿੰਡ ਦੀ ਗੱਲ ਕਰਦਾ, ਸਾਡੇ ਪਿੰਡ ਦੇ ਵਿੱਚ ਇੱਕ ਵੀ ਮੁੱਦਾ ਪਰਾਲੀ ਨੂੰ ਅੱਗ ਲਾਉਣ ਵਾਲਾ ਹੈ ਨਹੀਂ। ਅਸੀਂ ਸਾਰਿਆਂ ਨੂੰ ਸਮਝਾਇਆ, ਜਿਹੜੇ ਕਹਿੰਦੇ ਸੀ ਵੀ ਨਹੀਂ ਅਸੀਂ ਅੱਜੇ ਵਾਹੁਣੀ, ਅਸੀਂ ਵੀ ਤੂੰ 3 ਦਿਨ ਬਾਅਦ ਵਾਹ ਲਈ, ਮਸ਼ੀਨ ਆ ਰਹੀ ਹੈ। ਇਹ ਦੇਖੋ, ਜਿਹੜੇ ਸਰਪੰਚ ਜਾਂ ਪੰਚਾਇਤ ਮੈਂ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਲੋਕਾਂ ਨੂੰ ਗਾਈਡ ਕਰਨਾ। ਕਈ ਵਾਰੀ ਕੀ ਹੁੰਦਾ, ਅਗਲਾ ਕਹਿੰਦਾ ਯਾਰ ਮੈਂ ਤਾਂ ਕੱਲ੍ਹ ਨੂੰ ਬੀਜਣੇ ਨੇ, ਮੈਂ ਤਾਂ ਅੱਜ ਬੀਜਣਾ। ਤੇ ਗੱਲ ਜਾ ਕੇ ਸਰਪੰਚ ਜਾਂ ਪੰਚਾਇਤ ਮੈਂਬਰ ਥੋੜ੍ਹਾ ਐਕਟਿਵ ਹੋਵੇ ਵੀ ਜਾ ਕੇ ਸਮਝਾ ਸਕਦਾ ਵੀ 2 ਦਿਨ ਨਾਲ ਕੁਛ ਨਹੀਂ ਫਰਕ ਹੁੰਦਾ, ਇੱਕ ਦਿਨ ਬਾਅਦ ਵਾਹ ਲਈ। ਲੋਕ ਕਾਹਲੀ ਦੇ ਪਿੱਛੇ ਇੱਕ ਦੂਜੇ ਦੇ ਮਗਰ ਲੱਗ ਕੇ ਵੀ ਉਹਨੇ ਵਾਹਤੀ, ਮੈਂ ਰਹਿ ਗਿਆ, ਲੋਕ ਉਹਦੇ ਪਿੱਛੇ ਵੀ ਸਟੈਪ ਬਹੁਤ ਲੈਂਦੇ। ਨਹੀਂ, ਪਿੰਡ ਨੂੰ ਸਾਂਭਣਾ ਕੋਈ ਬਹੁਤੀ ਵੱਡੀ ਗੱਲ ਹੈ ਨਹੀਂ ਗੀ। ਸਾਡੇ ਪਿੰਡ ਦੇ ਵਿੱਚ ਜਾਣੀ ਇੱਕ ਵੀ ਮੁੱਦਾ ਤਾਂ ਹੈ ਨਹੀਂ ਗਾ। ਤੇ ਅਸੀਂ ਦਰੱਖਤਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ, ਤੇ ਦਰੱਖਤ ਅਸੀਂ ਤਾਂ ਸੋਚਦੇ ਹਾਂ ਵੀ ਸਾਨੂੰ ਪਰਮਾਤਮਾ ਕੋਈ ਗ੍ਰਾਂਟ ਦੇਵੇ, ਨਹੀਂ ਸਾਨੂੰ ਕੋਈ ਮੁੱਦਾ ਦੇਵੇ, ਅਸੀਂ ਤਾਂ ਪਿੰਡ 'ਚ ਦਰੱਖਤ ਦਰੱਖਤ ਕਰ ਦਈਏ ਜੀ।
ਪਿੰਡ ਹਰਬੰਸਪੁਰਾ ਨੂੰ 5 ਸਾਲ ਬਾਅਦ ਤੁਸੀਂ ਕਿੱਥੇ ਦੇਖਦੇ ਹੋ ਔਰ ਕਿਹੋ ਜਿਹਾ ਦੇਖਦੇ ਹੋ?
ਅਸੀਂ ਤਾਂ ਇਹ ਚਾਹੁੰਦੇ ਵੀ ਜਿਹੜਾ ਸਾਡਾ ਪਿੰਡ ਹੈ ਤੇ ਵੀ ਸਾਡਾ ਪਿੰਡ ਜਿਹੜਾ ਪੰਜਾਬ ਦਾ ਸਾਰਿਆਂ ਨਾਲੋਂ ਸੋਹਣਾ ਪਿੰਡ ਹੋਵੇ ਤੇ ਨਸ਼ਾ ਮੁਕਤ ਹੋਵੇ।
ਪੋਸੀਬਲ ਹੈਗਾ? ਕਰ ਦੋਗੇ 5 ਸਾਲ ਚ?
ਜੇ ਪਰਮਾਤਮਾ ਨੇ ਚਾਹਿਆ, ਸ਼ਾਇਦ ਅਸੀਂ ਐਮਐਲਏ ਦਿਆਲਪੁਰੀ ਸਾਹਿਬ ਦੇ ਰਾਜ 'ਚ ਕਰ ਦਈਏ, 2.5 ਸਾਲ 'ਚ ਕਰ ਦਾਂਗੇ, ਜੇ ਪਰਮਾਤਮਾ ਨੇ ਸਾਡੀ ਬਾਂਹ ਫੜੀ ਰੱਖੀ।
ਪੰਚ ਸਾਰੇ ਤੁਹਾਡੇ ਆਪਣੇ ਨੇ, ਨਾਲ ਨੇ ਤੁਹਾਡੇ?
7.5 ਦੇ 7 ਪੰਚ ਸਾਡੇ ਨੇ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਲਈ, ਪਿੰਡ ਵਾਸੀਆਂ ਨੂੰ, ਜਾਂ ਜਿਹੜੇ ਨਵ ਨਿਯੁਕਤ ਜਿਹੜੇ ਨੌਜਵਾਨ ਸਰਪੰਚ ਬਣੇ ਆ ਉਹਨਾਂ ਨੂੰ ਕੀ ਮੈਸੇਜ?
ਮੈਂ ਦੇਖੋ ਸਾਰਿਆਂ ਨੂੰ ਬੇਨਤੀ ਕਰਦਾ ਵੀ ਪਾਰਟੀਬਾਜ਼ੀ ਤੋਂ ਬਿਨਾਂ ਨਸ਼ੇ ਵਾਲੇ ਦਾ, ਚੋਰੀ ਵਾਲੀ ਦਾ, ਕਿਸੇ ਦਾ ਵੀ ਸਾਥ ਨਾ ਦਿਓ। ਉਹਨਾਂ ਦੇ ਨਾਲ ਕੀ ਆ, ਜੇ ਆਪਾਂ ਅੱਜ ਕਿਸੇ ਨੂੰ ਛੋਟੀ ਗੱਲ ਤੋਂ ਰੋਕਦੇ ਹਾਂ ਜਾਂ ਆਪਾਂ ਪਿੰਡ ਵਾਲਿਆਂ ਦੇ ਪ੍ਰੈਸ਼ਰ ਦੇ ਨਾਲ ਜਾਂਦੇ ਹਾਂ ਵੀ ਯਾਰ ਉਹ ਫਲਾਣੇ ਬੰਦੇ ਨੂੰ ਛੁਡਾ ਕੇ ਲੈ ਕੇ ਆਉਣਾ ਪੈਂਦਾ, ਯਾਰ ਜਾਣਾ ਪਊਗਾ, ਪਿੰਡ ਦਾ ਬੰਦਾ, ਪਰ ਉਹ ਬੰਦਾ ਤਾਂ ਗਲਤ ਆ ਨਾ ਜੀ।
ਉਹ ਪਿੰਡ ਦਾ ਬੰਦਾ ਨਹੀਂ ਹੈ, ਜਿਹੜਾ ਬੰਦਾ ਗਲਤ ਆ ਪਿੰਡ ਦਾ ਨਾਂ ਵੀ ਨਾਲ ਨਾਲ ਖਰਾਬ ਕਰ ਰਿਹਾ। ਤੁਸੀਂ ਪਾਰਟੀਬਾਜ਼ੀ ਨੂੰ ਛੱਡ ਕੇ ਦੇਖੋ, ਜਦੋਂ ਇੱਕ ਹੋਰ ਜਿਹੜਾ ਮੈਸੇਜ ਆ ਮੇਰਾ, ਕਈ ਵਾਰੀ ਕੀ ਹੁੰਦਾ, ਅਗਲਾ ਕਹਿੰਦਾ ਫਲਾਣੇ ਨੇ ਮੈਨੂੰ ਵੋਟ ਨਹੀਂ ਪਾਈ, ਇਹ ਮੇਰੇ ਬਹੁਤ ਜ਼ਿਆਦਾ ਖਿਲਾਫ ਚੱਲਿਆ। ਅਸੀਂ ਜਦੋਂ ਇਲੈਕਸ਼ਨ ਜਿੱਤੇ ਆ, ਉਹ ਤੋਂ ਬਾਅਦ ਦੀਵਾਲੀ ਤੋਂ ਪਹਿਲਾਂ ਅਸੀਂ ਹਰੇਕ ਘਰ ਦੇ ਵਿੱਚ ਇੱਕ ਲੱਡੂ ਦਾ ਡੱਬਾ ਭੇਜਿਆ। ਅਸੀਂ ਆਪਣੇ ਵੱਲੋਂ ਇੱਕ ਮੈਸੇਜ ਭੇਜਿਆ ਵੀ ਚਲੋ ਜੇ ਤੁਹਾਡੇ 'ਚ ਕੋਈ ਗੁੱਸਾ ਤਾਂ ਸਾਡੇ 'ਚ ਨਹੀਂ ਹੈਗਾ, ਅਸੀਂ ਹੁਣ ਸਰਪੰਚ ਹੈ। ਸਰਪੰਚ ਦੇਖੋ, ਸਰਪੰਚ ਕਹਿੰਦਾ, ਸਰਪੰਚ ਪਿੰਡ ਦਾ ਮੁਖੀ ਹੁੰਦਾ। ਕਈਆਂ ਨੂੰ ਇਹ ਲੱਗਦਾ ਵੀ ਸਰਪੰਚ ਨੂੰ ਕੋਈ ਟਿੱਚਰ ਕਰ ਦੋ, ਸਰਪੰਚ ਨੂੰ ਠੇਠਾਂ ਕਰ। ਸਾਡੇ ਕੋਲ ਬਹੁਤ ਕੁਝ ਪਹੁੰਚਿਆ, ਅਸੀਂ ਕਿਸੇ ਦਾ ਤੱਕ ਜਵਾਬ ਨਹੀਂ ਦਿੱਤਾ, ਅਸੀਂ ਹੁਣ ਵੀ ਨਹੀਂ ਦੇ ਰਹੇ। ਅਸੀਂ ਪਿੰਡ ਦੇ ਲੋਕਾਂ ਨੂੰ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦੇ, ਦੇਖੋ ਜਿਹੜਾ ਸਰਪੰਚ ਹੁੰਦਾ, ਸਰਪੰਚ ਪਿੰਡ ਦਾ ਮੁਖੀ ਹੁੰਦਾ ਤੇ ਸਰਪੰਚ ਨੇ ਹੀ ਜਿਹੜੇ ਪਿੰਡ ਦੇ ਸਾਰੇ ਕੰਮ ਨੇ ਉਹ ਸਾਂਭਣੇ ਹੁੰਦੇ ਨੇ ਤੇ ਪਿੰਡ ਦੇ ਲੋਕਾਂ ਨਾਲ ਸਹੀ ਇਨਸਾਫ ਕਰਨਾ ਹੁੰਦਾ। ਹੁਣ ਕਈ ਬੰਦਿਆਂ ਦਾ ਪਾਰਟੀ ਬਾਜ਼ੀ ਦਾ ਕੀ ਹੈ ਵੀ ਯਾਰ ਫਲਾਣੇ ਉਹ ਫਲਾਣੇ ਬੰਦੇ ਦੀ ਸਪੋਰਟ ਕਰੂਗਾ ਜੀ, ਦੂਜੀ ਪਾਰਟੀ ਦੇ ਬੰਦੇ ਦੀ ਸਪੋਰਟ, ਐਵੇਂ ਨਹੀਂ ਹੁੰਦਾ। ਜਦੋਂ ਆਪਾਂ ਸਰਪੰਚ ਕੋਲ ਪਹੁੰਚੇ ਨਹੀਂ ਹੈ ਤੇ ਸਰਪੰਚ ਕੋਲ ਦੂਜੀ ਪਾਰਟੀ ਜਾ ਰਹੀ, ਤੁਹਾਡਾ ਆਉਣਾ ਵੀ ਫਰਜ਼ ਹੈ। ਸਰਪੰਚ ਨੇ ਕਿਸੇ ਦੇ ਘਰੇ ਨਹੀਂ ਜਾਣਾ ਹੁੰਦਾ, ਤੁਸੀਂ ਸਰਪੰਚ ਕੋਲ ਆਪਣਾ ਸੁਨੇਹਾ ਲਾਉਣਾ ਹੁੰਦਾ। ਇਹਦੇ ਵਾਸਤੇ ਜਿਵੇਂ ਅਸੀਂ ਬਣਾਈ ਆ, ਕਈ ਵਾਰੀ ਕੀ ਹੁੰਦਾ, ਜਿਹੜਾ ਪੰਚਾਇਤ ਮੈਂਬਰ ਹਾਰਿਆ ਹੁੰਦਾ ਹੈ ਜਾਂ ਉਹਦੇ ਨੇੜੇ ਤੇੜੇ ਦੇ ਬੰਦੇ ਦੇ ਸਮਰਥਕ ਹੁੰਦੇ ਆ, ਤਾਂ ਉਹ ਬੜੇ ਖਿਲਾਫ ਹੁੰਦੇ ਨੇ ਦੂਜੇ ਬੰਦੇ ਤੋਂ, ਜਾਂਦੇ ਨਹੀਂ। ਇਹਦਾ ਅਸੀਂ ਹੱਲ ਕੀ ਕਰਿਆ, ਅਸੀਂ ਪਿੰਡ ਦੇ ਵਿੱਚ 21 ਮੈਂਬਰਾਂ ਦੀ ਹੋਰ ਕਮੇਟੀ ਬਣਾਈ ਆ। ਸਾਡੇ ਪਿੰਡ 7 ਪੰਚ ਨੇ ਤੇ ਅਸੀਂ ਉਹਨਾਂ ਦੇ ਪਿੱਛੇ ਬਕਾਇਦਾ ਤਿੰਨ ਤਿੰਨ ਮੈਂਬਰਾਂ ਦੀ ਕਮੇਟੀ ਬਣਾਈ ਆ। ਉਹ ਸਲਾਹਕਾਰ ਕਮੇਟੀ ਕਹਿੰਦੇ ਆ ਅਸੀਂ ਉਹਨੂੰ। ਉਹ ਸਾਨੂੰ ਹਰੇਕ ਕੰਮ ਦੇ ਵਿੱਚ ਰਾਏ ਵੀ ਦਿੰਦੇ ਆ, ਉਹ ਸਾਨੂੰ ਗਾਈਡ ਵੀ ਕਰਦੇ ਆ, ਅਸੀਂ ਉਹਨਾਂ ਦੀ ਸਲਾਹ ਵੀ ਲੈਂਦੇ ਆ ਵੀ ਕੀ ਕਰਨਾ। ਤੇ ਉਹਨਾਂ ਦੇ ਕੋਲੇ ਜੇ ਮੰਨ ਲਓ ਕੋਈ ਫਲਾਣਾ ਪੰਚ ਹਾਰਿਆ, ਉਹ ਆਪਣੇ ਪੰਚ ਕੋਲੇ ਜਾਂ ਪੰਚਾਇਤ ਮੈਂਬਰ ਕੋਲ ਨਹੀਂ ਜਾਣਾ ਚਾਹੁੰਦਾ, ਤਾਂ ਸਲਾਹਕਾਰ ਕਮੇਟੀ ਦੇ ਮੈਂਬਰ ਕੋਲ ਜਾ ਸਕਦਾ ਤੇ ਅਸੀਂ ਉਹਨੂੰ ਬਕਾਇਦਾ ਪਾਵਰਾਂ ਦਿੱਤੀਆਂ ਹੋਈਆਂ ਨੇ। ਉਹ ਸਾਡੇ ਮੌਜੂਦਾ ਪੰਚਾਇਤ ਮੈਂਬਰ ਦੇ ਵਾਂਗ ਹੀ ਕੰਮ ਕਰਦੇ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਗੱਲਬਾਤ ਕੀਤੀ ਸਰਪੰਚ ਸਾਹਿਬ ਉਹਨਾਂ ਦੀ ਨਾਲ, ਤੇ ਉਹਨਾਂ ਨੇ ਆਖਿਆ ਕਿ ਜਿਹੜੇ ਜਿਹੜੇ ਵਾਅਦੇ ਮੈਂ ਕੀਤੇ ਆ ਉਹ ਮੈਂ 2-2.5 ਸਾਲਾਂ ਦੇ ਵਿੱਚ ਆ ਪੂਰੇ ਕਰਾਂਗਾ। ਪਿੰਡ ਹਰਬੰਸਪੁਰਾ ਦੇ ਵਿੱਚ ਇੱਕ ਲਾਇਬ੍ਰੇਰੀ ਔਰ ਪਲੇਗਰਾਊਂਡ ਆ ਜਿਹੜਾ ਕਹਿੰਦੇ ਵੀ ਬਣਾਉਣਾ ਸਟਾਰਟ ਹੋ ਗਿਆ। ਵਰਕਿੰਗ ਕਮੇਟੀ ਆ ਜਿਹੜੀਆਂ ਆ ਲੇਡੀਜ਼ ਦੀ, ਮਹਿਲਾਵਾਂ ਦੀ ਔਰ ਜੈਂਟਸ ਦੀ ਅਲੱਗ-ਅਲੱਗ ਵਰਕਿੰਗ ਕਮੇਟੀ ਬਣਾ ਦਿੱਤੀ ਗਈ ਆ ਔਰ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰਕੇ ਹਟਾਂਗਾ।